ਸਭ ਤੋਂ ਪਹਿਲਾਂ ਮੈਨੂੰ ਇੱਥੇ ਆ ਕੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਤੇ ਮੈਂ ਥੋੜੀ ਨਰਵਸ ਹਾਂ ਕਿਉਂਕਿ ਮੈਂ ਫਸਟ ਟਾਈਮ ਇੰਨਾ ਸਟੇਜ ਦੇ ਉੱਪਰ ਬੋਲੀ ਹਾਂ। ਵੈਸੇ ਐਕਟਿੰਗ ਕਰਨੀ, ਗਾਣੇ ਗਾਉਣੇ ਹੋਰ ਗੱਲ ਹੁੰਦੀ ਆ, ਪਰ ਇੱਥੇ ਆ ਕੇ ਅਸੀਂ ਦਿਲ ਦੀਆਂ ਗੱਲਾਂ ਕਰਾਂਗੇ ਤੁਹਾਡੇ ਸਾਰਿਆਂ ਨਾਲ। ਜਿਵੇਂ ਬੀਐਨ ਸਰ ਨੇ ਦੱਸੀਆਂ ਗੱਲਾਂ ਜਾਂ ਰੂਪੀ ਮੈਮ ਨੇ ਦੱਸੀਆਂ, ਕਰਮਜੀਤ ਸਰ ਦੇ ਬਾਰੇ ਥੋੜੀਆਂ ਜਿਹੀਆਂ ਗੱਲਾਂ ਮੈਂ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਵੋਟਾਂ ਦੇ ਵਿੱਚ ਇਹ ਹੁਣ ਖੜੇ ਹੋਏ ਨੇ। ਜਦੋਂ ਇਹ ਇਸ ਲਾਈਨ ਦੇ ਵਿੱਚ ਨਹੀਂ ਸੀ, ਸੋਚਦੇ ਵੀ ਨਹੀਂ ਸੀ, ਉਦੋਂ ਵੀ ਇਹਨਾਂ ਦੇ ਤੇ ਭਾਬੀ ਦੇ ਮਸਲੇ ਰਹਿੰਦੇ ਸੀ ਕਿ ਕਿਵੇਂ ਆਪਾਂ ਕਿਸੇ ਦੀ ਮਦਦ ਕਰ ਸਕਦੇ ਹਾਂ। ਇਹ ਰਾਤ ਨੂੰ 1-1 ਵਜੇ ਤੱਕ ਸੋਚਦੇ ਰਹਿੰਦੇ ਹੁੰਦੇ ਸੀ ਵੀ ਕਿਹੜੇ ਬੰਦੇ ਨੂੰ ਕਿਸ ਚੀਜ਼ ਦੀ ਲੋੜ ਆ, ਇਹਨਾਂ ਨੇ ਉਹ ਲੋੜ ਪੂਰੀ ਕਰਨੀ। ਤੇ ਮੈਨੂੰ ਲੱਗਦਾ ਜਦੋਂ ਕਿਸੇ ਬੰਦੇ ਦਾ ਨੇਚਰ ਇਦਾਂ ਦਾ ਹੋਵੇ, ਬੰਦਾ ਅੰਦਰੋਂ ਐਵੇਂ ਦਾ ਹੋਵੇ, ਤੇ ਜਦੋਂ ਆਪਾਂ ਉਹਨਾਂ ਦੇ ਉੱਪਰ ਇੱਕ ਰਿਸਪੌਂਸਿਬਿਲਟੀ ਪਾਵਾਂਗੇ, ਜਦੋਂ ਉਹਨਾਂ ਨੂੰ ਲੱਗੂਗਾ ਕਿ ਹਾਂ, ਇੰਨੇ ਲੋਕਾਂ ਦੀਆਂ ਆਸਾਂ ਮੇਰੇ ਨਾਲ ਜੁੜੀਆਂ, ਤਾਂ ਮੈਂ ਯਕੀਨ ਕਰਾਉਣੀ ਆ ਤੁਹਾਨੂੰ ਸਾਰਿਆਂ ਨੂੰ ਕਿ ਉਹ ਸਾਰੇ ਕੰਮ ਬਾਖੂਬੀ ਨਿਭਾਉਣਗੇ। ਇੱਕ ਵਾਰੀ ਸਾਰੇ ਜਾਣੇ ਕਰਮਜੀਤ ਸਰ ਦੇ ਨਾਂ ਤੇ ਤਾੜੀ ਮਾਰ ਦਿਓ। ਤੇ ਤੁਹਾਡਾ ਸਾਰਿਆਂ ਦਾ ਮੈਂ ਦਿਲੋਂ thanks ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ, ਇੰਨੀਆਂ ਜ਼ਿਆਦਾ ਤੁਹਾਡੀਆਂ ਵਿਸ਼ਿਜ਼ ਮਿਲ ਰਹੀਆਂ ਨੇ। ਮੈਨੂੰ ਲੱਗਦਾ ਕਿ ਕਿਸੇ ਦਾ ਦਿਲ ਜਿੱਤਣਾ ਸਭ ਤੋਂ ਵੱਡੀ ਗੱਲ ਹੈ ਤੇ ਮੈਂ ਦੇਖ ਰਹੀ ਹਾਂ ਕਿ ਸਾਡੀ ਸਾਰੀ ਟੀਮ ਨੇ ਤੁਹਾਡਾ ਸਾਰਿਆਂ ਦਾ ਦਿਲ ਜਿੱਤ ਲਿਆ। ਤੇ thank you so much. ਸਾਰੇ ਜਾਣੇ ਆਪਦੇ ਕੀਮਤੀ ਵੋਟ ਕਰਮਜੀਤ ਸਰ ਨੂੰ ਪਾਇਓ ਤਾਂ ਕਿ ਜਿਹੜੀਆਂ ਤੁਹਾਡੀਆਂ ਆਸਾਂ ਮੁਰਾਦਾਂ ਪੂਰੀਆਂ ਹੋਣ। Thank you so much.
ਬਹੁਤ ਬਹੁਤ ਧੰਨਵਾਦ Nisha Bano ਜੀ।